11, 13,
ਅਗਲਾ ਨੂੰ
ਮਾੜਾ ਬੋਲ ਬੁਲਾ ਦੇ ਨੇ ਉਹਨਾਂ ਤੋਂ ਕੋਈ ਬੜਾ ਉਹ ਕਰ ਲਓ।
15, 16।
16.5 ਕਹਦੇ ਬਾਪੂ, ਉੱਧਰ ਪਿਆ ਇਹ।
ਆ ਲੈ।
ਉਹ 16.5 ਕਾ ਯਾਰ, ਸਾਡੇ ਪੂਰੇ 17 ਦੇਣ ਦੇ ਉਹਨੂੰ। ਤੁਸੀਂ ਕਿਉਂ ਉਹ ਕਰੀ ਜਾਂਦੇ, ਰਜਾਈ ਜਾਂਦੇ ਵਿਚਾਰੇ ਨੂੰ?
17.5 ਠੀਕ ਆ, ਠੀਕ ਆ।
ਹੋਰ।
ਕੋਈ ਨੀ, ਕੋਈ ਪਤਾ ਪੈਸੇ ਗਣੇ ਜਾਂਦੇ।
ਜਾ
ਪਹਿਲਾਂ ਪੈਸੇ ਗਿਣ ਲਓ ਬਾਈ।
ਗਿਣੋ ਦੁਬਾਰਾ।
ਜਿੰਨੇ ਹੁਕਮ ਹੋਇਆ ਉਨੀ ਹੋਊ ਨਾ।
ਉਹ ਯਾਰ ਕਿਤੇ ਆਏ ਕਿਤੇ ਆਏ, ਲੈ ਮਗਾ ਯਾਰ ਮੈਂ ਕਰਾਂ ਕੰਮ।
ਹੋਰ ਜਿਹੜੀ ਚੀਜ਼ ਲੈਣੀ ਹੈ ਫਿੱਟ ਹੈ ਕਿ ਬਸ ਪਾਓ ਪੜਾਕਾ ਜਿੰਨੇ ਦੀ ਲੱਗਦੀ ਤੁਹਾਨੂੰ ਕਹਿ ਦਿਓ।
ਨਹੀਂ ਆਪਣਾ ਦੇਖ ਪੁੱਤ, ਅਸੀਂ ਸੰਤ ਹੈ, ਅਸੀਂ ਕੁਚਰ ਮੁਚਰ ਚੀਜ਼ ਨਹੀਂ ਲੱਗਦੀ ਸਾਨੂੰ।
ਨਹੀਂ ਠੀਕ ਬਾਬਾ।
ਬਾਬਾ ਦਾ ਹੀ ਨਹੀਂ ਪਤਾ 25,000 ਲਾ ਦੇ, ਨਹੀਂ ਪਤਾ 10 ਲਾ ਕੇ ਬਈ ਜੀ।
ਸਹੀ ਗੱਲ ਆ।
ਇਹਦੇ ਲੰਮੀਆਂ ਕੰਮ ਹੈ ਇਹਦੇ ਤਾਂ।
ਆ ਲੈ, ਇੱਕ
ਹਾਂ।
ਲਿਖਾ ਦੇ ਬੱਕਾ ਪਚਾੜ ਨਾਲ ਲਿਖਾ ਦੇ।
ਪੁੱਤ ਠੀਕ ਆ।
ਲਓ ਬਈ, ਆ ਬੱਕਰੀ ਦਿਖਾਉਣੇ ਤੁਹਾਨੂੰ।
ਆ ਤੈਨੂੰ ਵੀ ਵਾਧਾ।
ਬੱਕਰੀ ਦਾ ਸੌਦਾ ਹੋਇਆ ਪੂਰਾ 17.5।
ਇਹਦੇ ਨਾਲ ਕੀ ਹੈ ਬਾਬਾ?
ਆ ਦੋ ਬੱਚੇ ਜੀ, ਆਹ ਕੀ ਬੱਚੇ ਆ ਬਈ ਦੋ ਨਾਲ, ਬੈਟ ਰੰਗ ਦੇ ਵਿੱਚ ਤੇ ਡੱਬੇ ਰੰਗ ਦੇ ਵਿੱਚ। ਅੱਛਾ, ਉਹ ਦੂਜਾ ਬਾਬਾ ਇੱਥੋਂ ਕੋਈ ਲਿਖਾਣੀ।